ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਤੇ ਜਿਹੜੇ ਵੀ ਆਪਣੇ ਚੈਨਲ ਨੂੰ ਦੇਖਦੇ ਨੇ, ਪਿਆਰ ਕਰਦੇ ਨੇ ਤੇ ਕਮੈਂਟ ਕਰਦੇ ਨੇ ਕਿ ਵੀਡੀਓ ਕਿਵੇਂ ਦੀਆਂ ਬਣਦੀਆਂ ਨੇ, ਉਹਨਾਂ ਦਾ ਧੰਨਵਾਦ ਸਾਰੇ ਵੀਰਾਂ ਦਾ। ਤੇ ਬੜੇ ਵੀਰਾਂ ਦੀ ਡਿਮਾਂਡ ਸੀ ਕਿ ਬਲੌਗ ਲੈ ਕੇ ਆਓ ਬੱਕਰੀਆਂ ਦੇ ਥਰੂ, ਤੇ ਅੱਜ ਆਪਾਂ ਬਲੌਗ ਬਣਾਉਣ ਜਾ ਰਹੇ ਹਾਂ ਆਪਣੀਆਂ ਘਰ ਦੀਆਂ ਬੱਕਰੀਆਂ ਦਾ ਤੇ ਆਪਣੇ ਬਾੜੇ ਦਾ। ਤੇ ਅੱਗੇ ਦੇਖਦੇ ਹਾਂ। ਹਾਂਜੀ, ਤੇ ਬਲੌਗ 'ਚ ਬਣੇ ਰਹੋ ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬੱਕਰੀਆਂ ਵੀ ਕਿਸ ਤਰ੍ਹਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਰਾਜੂ ਦਿੜ੍ਹਬੇ ਵਾਲੇ ਨੇ ਤੇ ਆਪਾਂ ਨੇ। ਤੇ ਆਹ ਆਪਣੀ ਘਰ ਦੀ ਪੱਠ ਹੈ ਜੀ, ਇਹ ਹਲੇ 6 ਦੰਦ ਹੈ ਤੇ ਪਿਓਰ ਲਾਲ ਹੈ ਤੇ ਨੱਕ ਨਕੌੜਾ, ਸਿੰਗੀ, ਕੰਨਾਂ ਦੀ ਲੈਂਥ ਦੇਖ ਸਕਦੇ ਹੋ। ਇਹ ਇੱਕ ਵਾਰ ਸੂਈ ਹੋਈ ਹੈ ਤੇ ਇਹਦੀ ਪੱਠ ਵੀ ਦਿਖਾਵਾਂਗੇ ਤੁਹਾਨੂੰ ਕਿਹੜੀ ਹੈ। ਤੇ ਆਹ ਬੱਕਰੀ ਆਪਣੀ ਚੀਨੀ ਸੂਣ ਵਾਲੀ ਹੈ ਤੇ ਆਹ ਵੀ ਸੂਣ ਵਾਲੀ ਹੈ ਆਪਣੀ ਬੱਕਰੀ। ਇਹਦੀ ਸਿੰਗੀ ਦੇਖ ਸਕਦੇ ਹੋ ਬੱਕਰੀ ਦੀ, ਬਿਲਕੁਲ ਨਾਲ ਚਿਪਮੀ ਹੈ। ਇਹ ਦੂਏ ਸੂਗੀ ਪੱਠ। ਤੇ ਆਹ ਆਪਣੀਆਂ ਬੱਚੇ ਹੋਰ ਨੇ, ਤਿੰਨ ਬੱਚੇ ਹੋਏ ਨੇ ਇਹ, ਦੋ ਤਾਂ ਤੀਗੇ ਪੂਰੇ। ਇਹ ਆਪਣੀ ਰਾਣੋ ਦੇ ਨੇ, ਉਹ ਇੱਕ ਨੂੰ ਹੇਜਦੀ ਹੈ। ਆਹ ਖੜਾ ਉਹ ਰਾਣੋ, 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 ਰਾਣੋ। ਇਹ ਰਾਣੋ ਹੈ ਜੀ, ਇਹਨੇ ਤਿੰਨ ਬੱਚੇ ਦਿੱਤੇ ਨੇ। ਇੱਕ ਆਹ ਖੜਾ ਤੇ ਦੋ ਆਹ ਫਿਰਦੇ ਨੇ। ਆਹ ਦੋਨਾਂ ਨੂੰ ਥੋੜਾ ਜਿਹਾ ਘੱਟ ਹੇਜਦੀ ਹੈ ਇਹ, ਪਰ ਚੰਘਾ ਲੈਂਦੀ ਹੈ। ਤੇ ਆਹ ਬੱਕਰੀ ਵੀ ਸੂਣ ਵਾਲੀ ਆ ਆਪਣੀ, ਦੇਖ ਸਕਦੇ ਹੋ। ਥੋੜ੍ਹੀਆਂ ਜਿਹੀਆਂ ਭੁੱਖੀਆਂ ਰਹਿੰਦੀਆਂ ਨੇ ਸਿਆਲਾਂ ਦੇ ਵਿੱਚ, ਨੀਰਾ ਨੂਰਾ ਨਾਲ ਖਾ ਕੇ ਥੋੜਾ ਬਹੁਤਾ ਰੱਜਦੀਆਂ ਨੇ। ਤੇ ਆਹ ਵੀ ਆਪਣੀ ਘਰ ਦੀ ਬੱਕਰੀ ਹੈ, ਇਹ ਵੀ ਸੂਣ ਵਾਲੀ ਹੈ। ਦੇਖ ਸਕਦੇ ਹੋ ਤੁਸੀਂ ਬੱਕਰੀਆਂ ਆਪਣੀਆਂ ਘਰ ਵਾਲੀਆਂ। ਇਹ ਨੇ ਆਪਣੀਆਂ 20-25 ਕੁ ਬੱਕਰੀਆਂ ਰੱਖੀਆਂ ਹੋਈਆਂ ਘਰ ਦੀਆਂ, ਖੜਦੇ ਨਹੀਂ। ਤੇ ਹੋਰ ਵੀ ਆਪਣਾ ਇਹ ਬਾੜਾ ਹੈ, ਇੱਧਰ ਖੁਰਲੀਆਂ ਲਾਈਆਂ ਹੋਈਆਂ ਨੇ ਆਪਾਂ ਨੇ। ਤੇ ਆਹ ਬੱਕਰੀ ਨਵੀਂ ਲਿਆਂਦੀ ਹੈ, ਇਹਦੀ ਹਾਈਟ ਹੈਗੀ 38-39 ਇੰਚ ਤੇ ਕੰਨਾਂ ਦੀ ਲੈਂਥ ਬਹੁਤ ਹੈ। ਤੇ ਆਹ ਇਹਦੇ ਨਾਲ ਛੇਲੀ ਹੈ, ਇਹ ਸੂਈ ਹੋਈ ਹੈ, 4-5 ਮਹੀਨਿਆਂ ਦੀ ਛੇਲੀ ਹੈ ਇਹਦੇ ਨਾਲ। ਹਾਈਟ ਬਹੁਤ ਹੈ ਬੱਕਰੀ ਦੀ। ਤੇ ਆਹ ਆਪਣੀਆਂ ਰੱਖੀਆਂ ਹੋਈਆਂ ਨੇ ਭੂਰੀਆਂ ਛੇਲੀਆਂ, ਤੇ ਇਹ ਇਸ ਬੱਕਰੀ ਦੀਆਂ ਨੇ, ਦੋ ਬੱਚੀਆਂ ਨੇ। ਤੇ ਆਹ ਹੋਰ ਬੱਕਰੀ ਸੂਈ ਹੋਈ ਆ ਆਪਣੀ, ਇਹ ਵੀ ਆਪਣੀ ਪੁਰਾਣੀਆਂ ਬੱਕਰੀਆਂ ਚੋਂ ਆ, ਮੰਮਣੀ ਵਾਲੇ ਖਰਨੇ ਚੋਂ। ਤੇ ਆਹ ਇਹਦੇ ਦੋ ਬੱਚੇ ਨੇ। ਬੱਕਰੀਆਂ ਹੋਰ ਵੀ ਆਪਣੀਆਂ ਕਈ ਸੂਣ ਵਾਲੀਆਂ ਨੇ।
ਤੇ ਆਹ ਬੱਕਰੀ ਵੀ ਸੂਈ ਹੋਈ ਆ ਆਪਣੀ, ਇਹਨੇ ਇੱਕ ਬੱਚਾ ਦਿੱਤਾ। ਉਹ ਬੈਠਾ ਇਹਦਾ ਬੱਚਾ, ਜੈਡ ਬਲੈਕ ਕਾਲਾ। ਤੇ ਆਹ ਡੱਬੀ ਸੂ ਕੇ ਦੁਬਾਰੋਂ ਗੱਭਣ ਹੋ ਗਈ, ਇਹ ਦੁਬਾਰੋਂ ਸੂ ਗਈ ਆਪਣੀ ਬੱਕਰੀ। ਤੇ ਆਹ ਡੱਬੀ ਵੀ ਆਪਣੀ ਘਰ ਦੀ ਪੱਠ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਆਪਣਾ ਛੋਟਾ ਜਿਹਾ ਬਾੜਾ ਲਾ ਲਓ ਤੇ ਫਾਰਮ ਲਾ ਲਓ, ਜਿਵੇਂ ਵੀ ਸਮਝ ਸਕਦੇ ਹੋ। ਬੱਕਰੀਆਂ ਥੋੜ੍ਹੀਆਂ ਨੇ ਆਪਣੇ ਲਈ, 25 ਕੁ ਨੇ, ਘਰ ਘਰ ਦੀਆਂ ਰੱਖੀਆਂ ਹੋਈਆਂ, ਦੁੱਧ ਪਾਣੀ ਜੋਗੀਆਂ। ਬਾਕੀ ਇੱਧਰ ਖੜੀਆਂ ਨੇ। ਤੇ ਆਹ ਮਾਵਾਂ ਧੀਆਂ ਨੇ, ਇਹਦੀ ਛੇਲੀ ਰੱਖੀ ਹੋਈ ਆਪਾਂ ਨੇ, ਇਹ 3 ਕੁ ਮਹੀਨਿਆਂ ਦੀ ਹੈ। ਇਹਦੀ ਚਮੜੀ ਦੇਖ ਸਕਦੇ ਹੋ ਬੱਕਰੀ ਦੀ, ਬਿਲਕੁਲ ਬਰੀਕ ਚਮੜੀ ਦੀ ਹੈ। ਦੁੱਧ ਬਹੁਤ ਆ ਬੱਕਰੀ ਥੱਲੇ। ਤੇ ਆਪਾਂ ਚੋਂਦੇ ਨਹੀਂ ਇਹਨੂੰ, ਇਹਦੀ ਬੱਚੀ ਚੁੰਘਦੀ ਹੈ। ਤੇ ਇਹਦੀ ਬੱਚੀ ਦੇਖ ਸਕਦੇ ਹੋ, ਬਿਲਕੁਲ ਬਰੀਕ ਸਿੰਗੀ 'ਚ ਹੈ, ਇਹਦੇ ਵਰਗੀ ਹੈ। ਤੇ ਆਹ ਤਿੰਨ ਬੱਚੀਆਂ ਜੁਗਨੀ ਦੀਆਂ ਨੇ। ਹਟਦੀ ਨਹੀਂ ਜੁਗਨੀ। ਤੇ ਆਹ ਆਪਣਾ ਛੇਲਾ, ਇਹ ਦੋ ਦੰਦ ਕੱਢ ਗਿਆ। ਬਿੱਲੂ, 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 ਬਿੱਲੂ ਓਏ, ਓਏ, ਆ ਜਾ। ਬਿੱਲੂ, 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 ਆ ਜਾ ਪੁੱਤ, ਬਿੱਲੂ। ਇਹ ਆਪਣਾ ਬਿੱਲੂ, ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਬਰੀਕ ਸਿੰਗੀ 'ਚ ਹੈ। ਓਏ, ਹਟਦਾ ਨਹੀਂ ਫਿਰ? ਹੈਂ? ਖੜਦਾ ਨਹੀਂ ਬਿੱਲੂ? ਓਏ, ਹਾਂ ਪੁੱਤ। ਲਾਡ ਬਾਹਲਾ ਕਰਦਾ ਜੀ ਬੰਦਿਆਂ ਦਾ। ਤੇ ਇੱਕ ਦੋ ਬੱਕਰੀਆਂ ਇੱਧਰ ਖੜੀਆਂ ਨੇ, ਤੇ ਆਹ ਦੋ ਵੀ ਆਪਾਂ ਨਵੀਆਂ ਲਿਆਂਦੀਆਂ ਨੇ ਬੱਕਰੀਆਂ। ਇਹ ਸੂਣ ਵਾਲੀਆਂ ਨੇ ਬਸ, ਇਹ 20 ਕੁ ਦਿਨਾਂ ਤੱਕ ਸੂਣ ਵਾਲੀ ਬੜੀ ਬੱਕਰੀ। ਤੇ ਇਹਦੇ ਨਾਲ ਦੀ ਆ ਹੈ, ਇਹ ਵੀ ਤਿਆਰ ਹੈ, ਲਾਹੀ ਫਿਰਦੀ ਹੈ। ਤੇ ਪੁੜੇ ਵੀ ਤੋੜ ਰੱਖੇ ਨੇ, ਬਸ 5-4 ਦਿਨ ਹੀ ਲੈਂਦੀ ਹੈ। ਖੜਦਾ ਨਹੀਂ ਤੂੰ ਫਿਰ? ਤੇ ਇਹ ਆਪਣੀ ਗਾਈ ਹੈ ਜੀ, ਸ਼ਾਹੀ ਰਾਠੀ, ਸਾਹੀਵਾਲ ਕਹਿੰਦੇ ਨੇ ਇਹਨੂੰ, ਰਾਜਸਥਾਨ ਦੀਆਂ ਗਾਈਆਂ ਹੁੰਦੀਆਂ ਨੇ ਜਿਹੜੀਆਂ। ਤੇ ਆਹ ਆਪਣੀ ਘਰ ਦੀ ਮਾਈ ਦੀ ਬੱਕਰੀ ਹੈ। ਇਹ ਪੱਠ ਹਜੇ ਖੀਰੀ ਹੈ, ਇਹ ਥੋੜ੍ਹੀ ਜਿਹੀ ਬਿਮਾਰ ਹੋ ਗਈ ਤੀ, ਇਸ ਲਈ ਥੋੜ੍ਹੀ ਜਿਹੀ ਲਿੱਸੀ ਹੋ ਗਈ। ਤੇ ਆਹ ਆਪਣੀ ਗਾਈ ਦਾ ਬੱਚਾ, ਹਟਦਾ ਨਹੀਂ। ਇਹ ਹੈ ਜੀ ਆਪਣਾ ਫਾਰਮ ਤੇ ਇੱਧਰ ਰੂੜੀ ਹੈ। ਇਹ ਰੂੜੀ ਥੋੜ੍ਹੀ ਜਿਹੀ ਚੁਕਾਉਣ ਵਾਲੀ ਹੈ, 5-6 ਮਹੀਨੇ ਹੋ ਗਏ ਚੁਕਾਈ ਨਹੀਂ ਆਪਾਂ ਨੇ। ਬਹੁਤ ਢੇਰ ਲੱਗਾ ਪਿਆ, ਦੋ ਤਿੰਨ ਟਰਾਲੀਆਂ ਦਾ ਮਾਲ ਇਕੱਠਾ ਹੋ ਰਿਹਾ। ਇਹ ਆਹ ਰੋਡੀ ਬੱਕਰੀ ਹੈ, ਬਹੁਤ ਹਾਈਟ ਹੈ ਬੱਕਰੀ ਦੀ। ਅਜੇ ਹੁਣ ਕ੍ਰਾਸ ਹੋਈ ਹੈ ਇਹ ਮਹੀਨੇ ਕੁ ਦੀ, ਅੱਗੇ ਰਾਜੀ ਹੋ ਜੂ। ਤੇ ਇਹ ਨੀਰਾ ਖਾਂਦੀਆਂ ਨੇ ਬੱਕਰੀਆਂ ਗਮਾਰੀ ਦਾ। ਇਹ ਥੋੜ੍ਹਾ ਜਿਹਾ ਮੋਟਾ ਲਿਆ ਗਿਆ ਐਤਕੀਂ, ਬਾਕੀ ਵਧੀਆ ਨੀਰਾ ਵਧੀਆ ਖਾਂਦੀਆਂ ਨੇ। ਥੋੜ੍ਹਾ ਜਿਹਾ ਮੋਟੇ ਕਰਕੇ ਆਹ ਡੱਕਲ ਜਿਹੇ ਛੱਡ ਦਿੰਦੀਆਂ ਨੇ। ਆਹ ਨਹੀਂ ਟਿਕਦਾ, ਕੀ ਭਾਲਦਾ ਹੈ? ਹੈਂ ਓਏ ਬਿੱਲੂ, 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 ਹਟਦਾ ਨਹੀਂ ਹੈਂ? ਬਿੱਲੂ, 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 ਬਿੱਲੂ। ਬਿੱਲੂ, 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 ਬਿੱਲੂ। ਹਟਦਾ ਨਹੀਂ। ਓਏ, ਓਏ। ਖੜ ਜਾ। ਆਹ, ਓਏ। ਇਹ ਕਹਿੰਦਾ ਸਾਰਾ ਦਿਨ ਮੇਰੇ ਨਾਲ ਖੇਡੀ ਜਾ। ਬਿੱਲੂ, ਬਿੱਲੂ। ਫਾਰਮ ਹੈ ਜੀ ਆਪਣਾ ਇਹ। ਤੇ ਇੱਧਰ ਆਪਾਂ ਬੱਚੇ ਬੁੱਚੇ ਵਾੜ ਦਨੇ ਇਹਨਾਂ ਦੇ। ਪੰਜ ਚਾਰ ਜਿਹੜੇ ਤੰਤਨ ਦੇ ਰੱਖੇ ਨੇ ਬੱਕਰੀਆਂ ਨੇ। ਨੀਰਾ ਵਿਛਾ ਕੇ ਥੱਲੇ ਜਿਹੜਾ ਬਚਿਆ ਖਚਿਆ ਹੁੰਦਾ, ਉਹ ਇੱਧਰ ਵਾੜ ਦਿੰਦੇ ਹੁੰਦੇ ਆ। ਤੇ ਆਹ ਉਹਨਾਂ ਉਰੇ ਪੱਲੀ ਲਾ ਰੱਖੀ ਹੈ। ਬੱਚੇ ਥੋੜ੍ਹੇ ਜਿਹੇ ਭੁੱਖੇ ਰਹਿੰਦੇ ਨੇ, ਕਿਉਂਕਿ ਦੁੱਧ ਘੱਟ ਆ, ਬੱਕਰੀਆਂ ਥੱਲੇ ਬਾਹਰ ਚਰਨ ਨੂੰ ਨਹੀਂ ਹੈਗਾ। ਤੇ ਆਹ ਆਪਣੀ ਜਿੰਮੀ ਹੈ, ਜਿੰਮੀ। ਪੁਰੂ, ਪੁਰੂ। ਇਹ ਆਪਣੀ ਕੁੱਤੇ ਤੇ ਕੁੱਤੀ ਦੀ ਜੋੜੀ ਹੈ। ਓਏ ਪੁਰੂ, ਜਿੰਮੀ, ਪੁੱਤ, ਜਿੰਮੀ। ਇੱਧਰ ਸਾਈਡ ਤੇ ਆਪਣਾ ਘਰ ਆ, ਤੇ ਸਾਈਡ ਤੇ ਹੀ ਬਾੜ ਆ ਆਪਣਾ ਨਾਲ ਲੱਗਦੇ। ਤੇ ਖੁਰਲੀਆਂ ਆਪਣੀਆਂ ਬਹੁਤ ਮਜ਼ਬੂਤ ਨੇ, ਪਹਿਲਾਂ ਦੀ ਤੇ ਇਹਨਾਂ ਦੇ ਡੰਡੇ ਲਾਏ ਹੋਏ ਨੇ ਆਲੇ ਦੁਆਲੇ ਵੀ ਬੱਕਰੀਆਂ ਵਿੱਚ ਨਾ ਚੜ੍ਹ ਸਕਣ। ਬੱਕਰੀਆਂ ਆਪਣੀਆਂ ਸਾਰੀਆਂ ਹੀ ਚੰਗੀਆਂ ਚੰਗੀਆਂ ਰੱਖੀਆਂ ਹੋਈਆਂ ਨੇ ਹੁਣ। ਬਸ ਸੂ ਪੈਣ ਬੱਕਰੀਆਂ ਰਾਜੀ ਖੁਸ਼ੀ, ਰੰਗ ਲਿਆ ਦੇਣਗੀਆਂ। ਤੇ ਬੱਕਰੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11 ਸੂਣ ਵਾਲੀਆਂ ਨੇ ਆਪਣੀਆਂ। ਜੇ ਰਾਜੀ ਖੁਸ਼ੀ ਸੂ ਪੈਣ ਤਾਂ ਬਹੁਤ ਵਧੀਆ ਗੱਲ ਆ। ਤੇ ਚਾਦਰਾਂ ਪਾਈਆਂ ਹੋਈਆਂ ਨੇ ਆਪਾਂ ਨੇ। ਬਾੜਾ ਬੂੜਾ ਸੰਭਰਿਆ ਹੋਇਆ। ਛੇਲੇ ਇੱਥੇ ਖੇਡੀ ਜਾਂਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹ ਆਪਣਾ ਰਾਜੂ ਦਿੜ੍ਹਬੇ ਵਾਲੇ ਦਾ ਆਪਣਾ ਚੈਨਲ ਹੈ, Raju Goat Farm Dirba Punjab. ਤੇ ਸਬਸਕ੍ਰਾਈਬ ਜ਼ਰੂਰ ਕਰਿਓ ਇਹਨੂੰ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਅੱਗੇ ਤੋਂ ਅੱਗੇ WhatsAppਾਂ 'ਚ ਵੀਡੀਓ ਨੂੰ, ਗਰੁੱਪਾਂ 'ਚ। ਬਹੁਤ ਧੰਨਵਾਦ ਤੁਹਾਡਾ ਜਿਹੜੇ ਆਪਾਂ ਨੂੰ ਇੰਨਾ ਪਿਆਰ ਦਿੰਦੇ ਨੇ। ਤੇ ਧੰਨਵਾਦ ਜੀ।